ਸਤਿ ਸ਼੍ਰੀ ਅਕਾਲ। ਅੱਜ ਆਪਾਂ guruarjan Sahib ਜੀ ਦੇ raag gaudi ਵਿੱਚ ਦਰਜ sukhmani ਬਾਣੀ ਦੀ ਤੀਜੀ ਅਸ਼ਟਪਦੀ ਦੇ ਸ਼ਲੋਕ ਦੀ ਵਿਚਾਰ ਕਰਾਂਗੇ।
ਜੀ।
ਤਾਂ ਸ਼ੁਰੂਆਤ ਹੈ, boh sastra boh simriti ਪੇਖੇ ਸਰਬ ਢਢੋਲਿ। ਸਿੱਧਾ ਸਿੱਧਾ ਵੇਖੀਏ ਤਾਂ ਮਤਲਬ ਹੈ ਕਿ ਬਈ ਬਹੁਤ ਸਾਰੇ ਸ਼ਾਸਤਰ, ਸਿਮਰਤੀਆਂ ਸਭ ਵੇਖ ਲਏ, ਖੋਜ ਲਏ, ਪਰ ਆਹ ਜਿਹੜਾ ਸ਼ਬਦ ਹੈ ਨਾ ਸਰਬ ਢਢੋਲ, ਇਹ ਸੋਚਣ ਲਾਉਂਦਾ ਹੈ ਕਿ ਕਿੰਨੀ ਕੁ ਡੂੰਘਾਈ 'ਚ ਗੱਲ ਹੋ ਰਹੀ ਹੈ।
ਬਿਲਕੁਲ, ਇਹ ਸਰਬ ਢਢੋਲ ਇਹ ਸਿਰਫ ਐਵੇਂ ਉੱਪਰੋਂ ਉੱਪਰੋਂ ਝਾਤ ਮਾਰਨਾ ਨਹੀਂ ਹੈਗਾ। ਇਹ ਤਾਂ ਇੱਕ ਬਹੁਤ ਵੱਡੀ ਮਤਲਬ ਪੂਰੀ ਤਰ੍ਹਾਂ ਖੋਜ ਪੜਤਾਲ ਦੀ ਗੱਲ ਹੈ। ਤੁਸੀਂ ਸੋਚੋ ਕਿ ਉਸ ਵੇਲੇ ਜਿੰਨਾ ਵੀ ਧਾਰਮਿਕ ਗਿਆਨ ਸੀ, ਫਲਸਫਾ ਸੀ, ਉਹਦੇ ਪੂਰੇ ਸਮੁੰਦਰ ਨੂੰ ਚੰਗੀ ਤਰ੍ਹਾਂ ਖੋਜਿਆ ਗਿਆ, ਹਰ ਪਾਸਿਓਂ ਪਰਖਿਆ ਗਿਆ।
ਹੂੰ ਹੂੰ ਹੂੰ
ਐਵੇਂ ਸਮਝੋ ਕਿ ਇੱਕ ਪੂਰੀ ਇੰਟੈਲੈਕਚੁਅਲ ਐਕਸਰਸਾਈਜ਼ ਹੋਈ ਹੈ।
ਅੱਛਾ, ਤਾਂ ਫਿਰ ਸਵਾਲ ਇਹ ਬਣਦਾ ਕਿ ਇੰਨੀ ਵੱਡੀ ਖੋਜ, ਇੰਨੀ ਖੋਜ ਪੜਤਾਲ, ਇਹਦਾ ਆਖਰੀ ਸਿੱਟਾ ਕੀ ਨਿਕਲਿਆ, ਕੀ ਹਾਸਲ ਹੋਇਆ? ਅਗਲੀ ਤੁਕ ਜਵਾਬ ਹੈ ਨਾ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ।
ਹਾਂਜੀ, ਬਿਲਕੁਲ।
ਤਾਂ ਭਾਵ ਸਭ ਕੁਝ ਖੋਜਣ ਤੋਂ ਬਾਅਦ ਵੀ ਨਤੀਜਾ ਆਹ ਕਿ ਪਰਮਾਤਮਾ ਦੇ ਨਾਮ, ਉਸ ਅਮੁੱਲ ਨਾਮ ਦੇ ਬਰਾਬਰ ਪੂਜਣ ਲਾਇਕ ਹੋਰ ਕੁਝ ਹੈ ਹੀ ਨਹੀਂ।
ਬਿਲਕੁਲ ਸਹੀ। ਤੇ ਇਹ ਬਹੁਤ ਹੀ ਮਤਲਬ ਮਹੱਤਵਪੂਰਨ ਗੱਲ ਹੈ। ਇਹ ਸਿਰਫ ਇਹ ਨਹੀਂ ਕਹਿ ਰਿਹਾ ਕਿ ਨਾਮ ਵੀ ਚੰਗਾ ਹੈ, ਸਗੋਂ ਇਹ ਕਿਹਾ ਜਾ ਰਿਹਾ ਕਿ ਜਿੰਨੇ ਮਰਜ਼ੀ ਗ੍ਰੰਥ ਖੋਜ ਲਵੋ, ਕੋਈ ਵੀ ਚੀਜ਼ ਉਸ ਨਾਮ ਦੀ ਬਰਾਬਰੀ ਨਹੀਂ ਕਰ ਸਕਦੀ।
ਹੂੰ ਹੂੰ
ਪੂਜਸ ਨਾਹੀ, ਇਹ ਸ਼ਬਦ ਬੜੇ ਜ਼ੋਰਦਾਰ ਨੇ। ਸਾਫ਼ ਕਰਦੇ ਨੇ ਕਿ ਨਾਮ ਦਾ ਦਰਜਾ ਸਭ ਤੋਂ ਉੱਚਾ ਹੈ, ਬੇਮਿਸਾਲ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਗਿਆਨ ਦੀ ਅਸਲ ਮੰਜ਼ਿਲ, ਜਿਸ ਵੱਲ ਸ਼ਾਇਦ ਉਹ ਗ੍ਰੰਥ ਵੀ ਇਸ਼ਾਰਾ ਕਰ ਰਹੇ ਸਨ, ਉਹ ਮੰਜ਼ਿਲ ਉਹ ਗ੍ਰੰਥ ਆਪ ਨਹੀਂ ਸਗੋਂ ਨਾਮ ਹੈ।
ਹੂੰ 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 ਪਰ ਇਹ ਥੋੜਾ ਹੈਰਾਨ ਜਿਹਾ ਨਹੀਂ ਲੱਗਦਾ ਕਿ ਇੰਨੀ ਮਿਹਨਤ, ਇੰਨੀ ਬੌਧਿਕ ਖੋਜ ਕੀਤੀ ਤੇ ਸਿੱਟਾ ਕਿਸੇ ਹੋਰ ਗੁੰਝਲਦਾਰ ਫਲਸਫੇ ਤੇ ਨਹੀਂ, ਸਗੋਂ ਸਿੱਧਾ ਨਾਮ ਦੀ ਸਰਵੋੱਚਤਾ ਤੇ ਨਿਕਲਿਆ? ਇਹਦੇ ਪਿੱਛੇ ਗੁਰੂ ਸਾਹਿਬ ਦਾ ਕੀ ਨਜ਼ਰੀਆ ਹੋ ਸਕਦਾ? ਕੀ ਇਹ ਗਿਆਨ ਦੀ ਮਹੱਤਤਾ ਨੂੰ ਘਟਾਉਂਦਾ ਹੈ ਜਾਂ ਕੁਝ ਹੋਰ ਕਹਿ ਰਿਹਾ?
ਦੇਖੋ, ਮੇਰੇ ਖਿਆਲ 'ਚ ਇਹ ਗਿਆਨ ਦੀ ਮਹੱਤਤਾ ਨੂੰ ਘਟਾਉਂਦਾ ਨਹੀਂ, ਸਗੋਂ ਇਹ ਉਹਦੀ ਇੱਕ ਸੀਮਾ ਦੱਸਦਾ ਹੈ ਤੇ ਉਹਦਾ ਅਸਲ ਮਕਸਦ ਕੀ ਹੈ ਇਹ ਦੱਸਦਾ ਹੈ। ਸ਼ਾਇਦ ਇਹ ਸ਼ਲੋਕ ਇਸ਼ਾਰਾ ਕਰ ਰਿਹਾ ਕਿ ਬੌਧਿਕ ਗਿਆਨ ਚਾਹੇ ਜਿੰਨਾ ਮਰਜ਼ੀ ਵਿਸ਼ਾਲ ਹੋਵੇ, ਉਹ ਆਪਣੇ ਆਪ 'ਚ ਅੰਤਿਮ ਮੰਜ਼ਿਲ ਨਹੀਂ ਹੈ। ਹਾਂ, ਉਹ ਇੱਕ ਸਾਧਨ ਹੋ ਸਕਦਾ ਹੈ, ਇੱਕ ਜ਼ਰੀਆ ਬਣ ਸਕਦਾ ਹੈ, ਪਰ ਅਸਲ ਤੱਤ, ਉਹ ਖਜ਼ਾਨਾ ਜਿਹੜੀ ਭਾਲ ਹੈ, ਉਹ ਨਾਮ ਹੈ। ਤੇ ਇੱਥੇ ਨਾਮ ਦਾ ਮਤਲਬ ਸਿਰਫ ਕੋਈ ਸ਼ਬਦ ਜਾਂ ਟਾਈਟਲ ਨਹੀਂ, ਇਹ ਉਸ ਬ੍ਰਹਮ ਹੋਂਦ ਦਾ, ਉਸ ਪ੍ਰਮਾਤਮਾ ਦੀ ਸ਼ਕਤੀ, ਉਹਦੇ ਗੁਣਾਂ ਤੇ ਉਹਦੇ ਨਾਲ ਜੁੜਨ ਦੇ ਅਹਿਸਾਸ ਦਾ ਪ੍ਰਤੀਕ ਹੈ। ਤਾਂ ਇੱਕ ਤਰ੍ਹਾਂ ਨਾਲ ਇਹ ਸ਼ਲੋਕ ਸਾਨੂੰ ਬੌਧਿਕ ਖੋਜ ਤੋਂ ਅੱਗੇ ਅਨੁਭਵ ਵੱਲ ਲੈ ਕੇ ਜਾ ਰਿਹਾ ਹੈ, ਪੜ੍ਹਨ ਸੁਣਨ ਤੋਂ ਉਸ ਨਾਲ ਜੁੜਨ, ਉਸ ਨੂੰ ਮਹਿਸੂਸ ਕਰਨ ਵੱਲ। ਗ੍ਰੰਥ ਰਾਹ ਦਿਖਾ ਸਕਦੇ ਨੇ, ਪਰ ਨਾਮ ਉਹ ਮੰਜ਼ਿਲ ਹੈ ਜਿੱਥੇ ਪਹੁੰਚਣਾ ਹੈ ਤੇ ਉਹਦਾ ਮੁੱਲ ਉਹ ਕਿਸੇ ਵੀ ਲਿਖਤ ਨਾਲੋਂ ਵੱਧ ਹੈ।
ਅੱਛਾ, ਇਹ ਤਾਂ ਬਹੁਤ ਹੀ ਦਿਲਚਸਪ ਵਿਆਖਿਆ ਹੈ। ਤਾਂ ਜੇ ਆਪਾਂ ਇਹ ਸਾਰੀ ਗੱਲਬਾਤ ਨੂੰ ਸਮੇਟਣਾ ਹੋਵੇ, ਸਾਰ ਕੱਢਣਾ ਹੋਵੇ, ਤਾਂ ਮੁੱਖ ਸਿੱਖਿਆ ਇਹੀ ਬਣਦੀ ਕਿ ਦੁਨੀਆ ਭਰ ਦੇ ਗਿਆਨ, ਵਿਗਿਆਨ, ਸ਼ਾਸਤਰ, ਸਮ੍ਰਿਤੀਆਂ, ਇਹਨਾਂ ਸਭ ਦੀ ਡੂੰਘੀ ਖੋਜ ਤੋਂ ਬਾਅਦ ਵੀ ਜਿਹੜਾ ਸਭ ਤੋਂ ਕੀਮਤੀ, ਸਭ ਤੋਂ ਪੂਜਣਯੋਗ ਸੱਚ ਸਾਹਮਣੇ ਆਉਂਦਾ, ਉਹ ਪਰਮਾਤਮਾ ਦਾ ਨਾਮ ਹੀ ਹੈ। ਉਹਦੀ ਮਹੱਤਤਾ ਬੇਮਿਸਾਲ ਹੈ।
ਬਿਲਕੁਲ ਸਹੀ ਗੱਲ ਹੈ। ਇਹ ਸ਼ਲੋਕ ਇੱਕ ਬਹੁਤ ਵੱਡੀ ਸੱਚਾਈ ਨੂੰ ਬੜੇ ਸੌਖੇ ਪਰ ਬਹੁਤ ਪ੍ਰਭਾਵਸ਼ਾਲੀ ਢੰਗ ਨਾਲ ਦੱਸ ਦਿੰਦਾ ਹੈ। ਸਾਨੂੰ ਯਾਦ ਕਰਾਉਂਦਾ ਹੈ ਕਿ ਅਸਲ ਰੂਹਾਨੀਅਤ ਦਾ ਜਿਹੜਾ ਤੱਤ ਹੈ, ਉਹ ਅਮੁੱਲ ਖਜ਼ਾਨਾ, ਉਹ ਸ਼ਾਇਦ ਸਿਧਾਂਤਾਂ ਤੇ ਗ੍ਰੰਥਾਂ ਦੇ ਅਧਿਐਨ ਤੋਂ ਵੀ ਪਰੇ ਉਸ ਨਾਮ ਨਾਲ ਸਿੱਧਾ ਜੁੜਨ ਵਿੱਚ ਪਿਆ ਹੈ। ਇਹ ਗਿਆਨ ਦੀ ਮਹੱਤਤਾ ਨੂੰ ਰੱਦ ਨਹੀਂ ਕਰਦਾ, ਪਰ ਨਾਮ ਦੇ ਅਨੁਭਵ ਨੂੰ ਸਭ ਤੋਂ ਉੱਤੇ ਰੱਖਦਾ ਹੈ।
ਠੀਕ। ਤਾਂ ਜਾਂਦੇ ਜਾਂਦੇ ਇੱਕ ਸਵਾਲ ਛੱਡ ਜਾਈਏ ਸਰੋਤਿਆਂ ਲਈ ਸੋਚਣ ਵਾਸਤੇ। ਜਦੋਂ gurbani ਕਿਸੇ ਚੀਜ਼ ਨੂੰ ਅਮੋਲ ਕਹਿੰਦੀ ਹੈ, ਜਿਵੇਂ ਇੱਥੇ ਨਾਮ ਨੂੰ ਕਿਹਾ, ਤਾਂ ਇਹਦਾ ਅਸਲ ਭਾਵ ਕੀ ਹੁੰਦਾ? ਦੁਨਿਆਵੀ ਕੀਮਤ ਤੋਂ ਹਟ ਕੇ ਰੂਹਾਨੀ ਤੌਰ ਤੇ ਅਮੋਲ ਹੋਣ ਦਾ ਕੀ ਮਤਲਬ ਹੈ? ਤੇ ਜੇ ਨਾਮ ਹੀ ਇੰਨਾ ਹੀ ਸਰਵੋੱਚ ਹੈ, ਤਾਂ ਫਿਰ ਉਸ ਨਾਮ ਦਾ ਅਨੁਭਵ, ਉਹਦੀ ਸਮਝ, ਉਸ ਪਾਸੇ ਦਾ ਸਫ਼ਰ ਕਿਵੇਂ ਸ਼ੁਰੂ ਹੁੰਦਾ?
ਬਹੁਤ ਚੰਗਾ ਸਵਾਲ ਹੈ। ਇਸੀ ਵਿਚਾਰ ਨਾਲ ਅੱਜ ਦੀ ਵਿਚਾਰ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ 'ਚ ਇਸੀ ਅਸ਼ਟਪਦੀ ਦੀ ਪਹਿਲੀ ਪੌੜੀ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਆਗਿਆ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।